ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਗਰਮੀ ਨੇ ਜਿਹਨੂੰ ਅੱਤ ਕਹਿੰਦੇ ਹੁੰਦੇ ਆ, ਅੱਤ ਅੱਤ ਕਰਾਈ ਹੋਈ ਆ। ਪਤਾ ਨਹੀਂ ਸਾਨੂੰ ਲੱਗਦੀ ਵੀ ਅਸੀਂ Ac ਦੇ ਵਿੱਚ ਬੈਠੇ ਆ, ਵੀ Ac ਚਲਾਇਆ ਹੋਇਆ, ਜਦ ਬਾਹਰ ਨਿਕਲਦੇ ਲੋ ਚੱਲਦੀ ਐ ਇੰਨੀ, ਓ ਹੋ ਹੋ ਹੋ।
ਨਾ ਹੁਣ ਤਾਂ Ac ਵੀ ਜਵਾਬ ਦਿੰਦੇ ਜਾਂਦੇ ਆ, Ac ਵੀ ਕਿਆ।
Ac ਵੀ ਜਵਾਬ, ਸੱਚੀ ਗੱਲ ਆ ਵੀ Ac ਜਵਾਬ ਦਿੰਦੇ ਜਾਂਦੇ ਆ।
ਹੂੰ।
ਤੇ ਮੈਂ ਸਤਿ ਸ੍ਰੀ ਅਕਾਲ ਤਾਂ ਬੁਲਾ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
Ac ਜਵਾਬ ਦਿੰਦੇ ਜਾਂਦੇ, ਕਿਵੇਂ ਦੱਸਦੇ Ac? ਇਹ ਹੁਣ ਮ- ਮੇਰੇ ਵਾਲਾ ਫੋਨ ਫਾਨ ਜਾਂ ਚਲਾਉਂਦੀ ਹੈ ਨਾ ਇਹ, ਉਹਦੇ ਬਾਅਦ ਦੇ ਵਿੱਚ ਫੋਨ ਚਲਾਉਂਦੇ ਚਲਾਉਂਦੇ ਵਿੱਚ ਆ ਜਾਂਦਾ Ac ਸੜ ਗਿਆ, ਗੱਡੀਆਂ ਦੇ Ac ਖੜ ਗਏ।
ਲੈ।
ਉਹ ਖਾਸੇ ਆਉਂਦੇ ਹੁਣ ਇਹਦੇ ਕੋਲ। ਜਿਹੜੀ ਚੀਜ਼ ਬੰਦਾ ਦੇਖਣ ਲੱਗ ਜਾਵੇ ਤੁਹਾਨੂੰ ਪਤਾ ਹੀ ਹੈ ਉਹ ਸਾਰਾ ਕੁਝ।
ਹਾਂ, ਉਹ ਤਾਂ ਗੱਲ ਹੈਗੀ ਆ ਤੁਹਾਡੀ, ਪਰ ਊਂ ਵੈਸੇ ਆਪਣੇ Ac ਦਾ ਵੀ ਇਹੋ ਜਿਹਾ ਹੀ ਹਾਲ ਆ।
ਹੂੰ
ਕਈ ਵਾਰ ਤਾਂ ਬਸ ਬਹੁਤ ਜ਼ਿਆਦਾ ਬਹੁਤ ਹੀ ਐਂ ਹੋ ਜਾਂਦਾ ਵੀ ਬੰਦ ਹੋ ਗਿਆ ਬਸ ਹੁਣ, ਹੁਣ ਬੰਦ ਹੋਇਆ, ਹੁਣ ਬੰਦ ਹੋਇਆ।
ਇਹਦੀ ਸਰਵਿਸ ਕਰਵਾ ਦਈਏ ਨਾ। ਹੂੰ
ਇਹਦੀ ਸਰਵਿਸ ਤੁਸੀਂ ਕਰਵਾਈ ਨਹੀਂ, ਲਾ ਪਹਿਲਾਂ ਹੀ ਲਿਆ।
ਕੋਈ ਗੱਲ ਨਹੀਂ, ਤਾਂ ਕਿਆ ਹੋਗਾ, ਸਰਵਿਸ ਹੋ ਜਾਣੀ ਆ।
ਹਰੇਕ ਕੰਮਾਂ ਦੇ ਵਿੱਚ ਅਣਗਹਿਲੀ।
ਉਹ ਨਵਾਂ ਨਵਾਂ ਹੈਂ, ਲੈ ਆਹ ਕਹਿਣ ਦੀ ਗੱਲ ਤਾਂ ਕਿਤੇ ਹੋਰ ਲਿਖੇ ਹੋਣੀ ਸੀ। ਹਾਂ, ਲੱਗ ਗਿਆ ਮੈਨੂੰ ਪਤਾ ਤੇਰਾ।
ਨਹੀਂ, ਉਹ ਸੱਚੀ ਗੱਲ ਆ, ਤੁਸੀਂ ਆਏ ਨਹੀਂ ਵੀ ਟਾਈਮ ਟਾਈਮ ਚੀਜ਼ ਠੀਕ ਕਰਵਾ ਦਈਏ ਅਸੀਂ, ਬਈ ਫਿਰ ਖਰਾਬ ਨਹੀਂ ਹੁੰਦੀ।
ਹੂੰ। ਓ ਯਾਰ, ਦਿਮਾਗ ਨਾ ਮੇਰਾ ਖਰਾਬ ਕਰ ਜਾਉ ਬਾ। ਇਹੀ ਚੀਜ਼ਾਂ ਵਾਸਤੇ ਬੈਠਾ ਬਸ। ਮੇਰਾ ਤੁਹਾਡੇ Ac ਵੀ ਠੀਕ ਕਰਾਈ ਜਾਵਾਂ, ਸਾਰਾ ਕੁਝ ਕਰਾਈ ਜਾਵਾਂ।
Ac ਦੀ ਗੱਲ ਨਹੀਂ, ਹਰੇਕ ਚੀਜ਼ ਦੀ।
ਮੈਂ ਇੱਕ ਫੋਨ ਹੀ ਹੋਣਾ ਤਾਂ ਉਹ ਦੱਸੋ ਫਿਰ। ਹਾਂ ਮੇਰੇ ਰੱਬਾ, ਉਹ ਐਂ ਕਰੀ, ਉੱਧਰ ਤੇ ਕੱਢ ਕੇ ਰੱਖਣਾ ਹੈ।
ਫਿਰ ਉਹੀ ਫੋਨ ਹੋਇਆ ਨਹੀਂ।
ਜੈਸਮੀਨ ਨੂੰ ਕਹੀਂ ਵੀ ਜਿਹੜੇ ਕਾਗਜ਼ ਪਏ ਆ, ਡਾਕੂਮੈਂਟ ਪਏ ਆ ਉਹ- ਉਹਦੇ ਅਟੈਚੀ ਵਿੱਚ, ਉਹਦੇ ਵਿੱਚ ਇਹਦਾ ਬਿੱਲ ਪਿਆ ਹੈ।
ਠੀਕ।
ਠੀਕ ਹੈ ਨਾ? ਤੇ ਉਹ ਬਿੱਲ ਦੇ ਉੱਪਰ ਤੇ ਨੰਬਰ ਹੋਣਾ, ਤਾਂ ਉਹ ਨੰਬਰ ਬਿੱਲ ਦਾ ਨੰਬਰ ਲਿਖਾਉਣਾ ਪੈਣਾ। ਤਾਂ ਦੋ ਮਤਲਬ ਜੀ ਕਹਿਣ ਦਾ ਭਾਵ ਆਪਣੀਆਂ ਉਹ ਹੈ ਫ੍ਰੀ ਹੈ ਇਹਦੇ ਨਾਲ ਸਰਵਿਸਾਂ ਤੇ ਉਹਨੂੰ ਜਾਂ ਕਰ।
ਜੇ ਤੁਸੀਂ ਜੱਦੇ ਹੀ ਦੱਸ ਦਿੰਦੇ ਵੀ ਬਿੱਲ ਕੱਢ ਦਿਓ ਭਾਈ, ਤੁਹਾਨੂੰ ਔਖਾ ਤਾਂ ਜੇ ਬਿੱਲ ਕੱਢਣਾ, ਬਿੱਲ ਕੱਢ ਕੇ ਅਸੀਂ ਤੁਹਾਨੂੰ ਦੇ ਦੇਣਾ ਤਾਂ ਗੱਲ ਕਰ ਲੈਂਦੇ।
ਹੂੰ, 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 ਹੂੰ।
ਤੇ ਬਾਕੀ ਡੰਗਰਾਂ ਨੂੰ ਵੀ ਬਹੁਤ ਗਰਮੀ ਆ। ਪਾਪਾ ਜੀ ਮੈਨੂੰ ਕਹਿ ਕੇ ਗਏ ਵੀ ਬਰਸੋਤਮ ਨੂੰ ਐਂ ਕਹਿ ਦੀ ਭਾਈ ਵੀ ਦੋ ਤਿੰਨ ਵਾਰ ਡੰਗਰਾਂ ਨੂੰ ਦਿਹਾੜੀ ਦੇ ਵਿੱਚ ਨੂੰ ਪਾਣੀ ਪਿਲਾਵੇ,
ਡੰਗਰ ਪਾਣੀ ਤਾਂ ਪਿਲਾਉਂਦਾ ਹੀ ਆ ਦੋ ਵਾਰ।
ਦੋ ਤਿੰਨ ਵਾਰ ਨਲਾਵੇ।
ਹਾਂ,
ਹਾਰ ਕੇ ਅੱਜ ਪਾਪਾ ਜੀ ਨੇ ਫਰਾਟਾ ਕੱਢ ਕੇ ਲਾਇਆ।
ਲਾਤਾ।
ਹੋਰ ਕਿਆ, ਲੈ ਕਹਿੰਦੇ ਲਾ
ਬੱਲੇ ਬੱਲੇ, ਗਰਮੀ ਇੰਨੀ ਆ, ਫਰਾਟਾ ਚੱਲੂਗਾ ਕਿੱਦਾਂ ਉੱਥੇ?
ਹੁਣ
ਉਹ ਕੀ ਪਤਾ ਕੀ ਗੱਲ ਆ ਜੀ, ਇਹ ਹੁਣ ਸਾਡਾ ਜਿਹੜਾ ਇਹ ਏਰੀਆ ਏ, ਇਹ ਟਰਾਂਸਫਾਰਮ ਸਾਨੂੰ ਵੱਡਾ ਕਰਾਉਣਾ ਪੈਣਾ ਹੈ, ਕਿਉਂਕਿ ਇਕੱਲੇ ਇਕੱਲੇ ਘਰ ਉਹ ਹੋ ਗਿਆ, ਲੋਡ ਸਾਰਿਆਂ ਨੇ ਵਧਾ ਲਏ ਹੋਏ ਆ।
Ac ਹੋ ਗਏ। ਹੂੰ।
ਤੇ ਤਕਰੀਬਨ ਇਹਦਾ ਪਟਾਕਾ ਵੀ ਪੈਣੇ ਵਾਲਾ ਹੀ ਹੈ ਮੈਨੂੰ ਲੱਗਦਾ, ਉਹਦੇ ਵੀ ਗੂੰ ਗੂੰ ਕਰਦਾ ਜਦ ਦੁਪਹਿਰ ਨੂੰ ਕੋਲ ਨੂੰ ਨਿਕਲਦੇ ਆ।
ਵਾਕਈ ਹੁਣ ਤਾਂ ਬਹੁਤ ਘਰਾਂ ਦੇ ਵਿੱਚ Ac ਹੋ ਗਏ, ਅੱਗੇ ਤਾਂ ਕੋਈ ਕੋਈ ਟਾਮਾ ਟਾਮਾ ਜਿਹਾ ਹੁੰਦਾ ਤਾ ਹਨਾ।
ਹੂੰ ਹੂੰ
ਬਾਕੀ ਹੁਣ ਤੁਸੀਂ ਰਹੀ ਫਰਾਟੇ ਦੀ ਗੱਲ, ਮੈਂ ਹਾਸੀ ਆ ਗਈ ਵੀ ਜੇ ਫਰਾਟਾ ਜਵਾਬ ਦੇ ਗਿਆ ਨਾ, ਪਾਪਾ ਜੀ ਨੇ ਪੱਖਾ ਲੈ ਕੇ ਬਹਿ ਜਾਣਾ ਡੰਗਰਾਂ ਕੋਲ।
ਨਹੀਂ, ਮੇਰੇ ਪਾਪਾ ਜੀ ਸਾਡੇ ਉਹ ਕਰ,
ਸਹੀ ਗੱਲ ਆ। ਉਹਨਾਂ ਨੂੰ ਇਹ- ਪਤਾ ਉਹ ਕਿਆ ਕਹਿੰਦੇ ਹੁੰਦੇ ਆ, ਕਹਿੰਦੇ ਇਹਨਾਂ ਨੇ ਕਿਹੜੇ ਵਿਚਾਰੇ ਨੇ ਬੋਲ ਕੇ ਦੱਸਣਾ ਵੀ ਮੈਨੂੰ ਗਰਮੀ ਲੱਗਦੀ ਹੈ, ਮੈਨੂੰ ਤਿਆਹ ਲੱਗੀ ਵੀ ਆ।
ਇਹ ਗੱਲ ਤਾਂ ਹੈਗੀ, ਉਹ ਗੂੰਗਾ ਤਾਂ ਨਾ ਮੈਂ ਮੰਨਦਾ ਤੇਰੀ ਗੱਲ, ਉਹ ਨਹੀਂ ਗੱਲ। ਹੁਣ ਇੱਕ ਪੱਖਾ ਲੱਗਿਆ ਵਾ ਤਾਂ ਹੈਗਾ ਉਹਦੇ ਪਰ, ਦੋ ਟਾਈਮ ਆਪਾਂ ਨਲਾ ਤਾਂ ਦਿੰਦੇ। ਹੁਣ ਇੱਕ ਇੱਕ ਟਾਈਮ ਦੁਪਹਿਰ ਨੂੰ ਹੋਰ ਰੱਖੀਏ ਨਲਾਉਣ ਦਾ।
ਹਾਂ ਹਾਂ, ਮਾੜਾ ਮੋਟਾ ਪਾਣੀ ਪੂਣੀ।
ਸੱਚ ਇੱਕ ਹਾਂ, ਇੱਕ ਹੋਰ ਵੀ ਹੈਗਾ ਏ। ਇੱਕ ਤਾਂ ਸਾਡੇ ਭਈਏ ਚੱਲੇ ਅੱਜ, ਦੂਸਰਾ ਇੱਕ ਨਾ ਫੁਆਰਿਆਂ ਵਾਲੇ ਨੇ ਆਉਣਾ ਅੱਜ, ਮੈਨੂੰ ਡੀ ਸੀ ਦੱਸਦਾ ਤਾ, ਡੀ ਸੀ ਇਹਨਾਂ ਦੇ ਘਰਾਂ ਵੀ ਜਿਹੜਾ ਫੁਆਰੇ ਲਾਉਂਦੇ ਡੰਗਰਾਂ ਦੇ ਵਾਸਤੇ, ਉਹ ਆਉਣੇ ਆ, ਉਹ ਦੇਖ ਕੇ ਆਉਂਗਾ ਜਾ ਕੇ ਵੀ ਕਿਆ ਹਿਸਾਬ।
ਜਗ੍ਹਾ ਵੀ ਤਾਂ ਬਣਨੀ ਚਾਹੀਦੀ ਹੈ ਫੁਆਰਿਆਂ ਨੂੰ, ਉਹ ਆਏ ਕਿਵੇਂ ਲੱਗ ਜਾਣਗੇ ਫੁਆਰੇ?
ਇਹ ਐਂ ਟੰਗ ਹੋਏ ਨੇ ਛੱਤ ਦੇ ਉੱਪਰ, ਉਹ ਛੱਤ ਪਰ ਟੰਗ ਹੁੰਦੇ, ਮੈਂ ਦੇਖਿਆ ਤਾਂ ਬੜੇ ਇੱਕ ਉਹਦੇ 'ਚ ਜਦ ਮੈਂ ਨਾ ਡੈਰੀ ਫਾਰਮ ਦਾ ਕੋਰਸ ਕਰਿਆ ਥਾ ਨਾ, ਉਹ ਬਹੁਤ ਪੁਰਾਣੀ ਗੱਲ ਹੋ ਗਈ, ਬੱਲੇ ਬੱਲੇ ਬੱਲੇ, ਬਹੁਤ ਸੰਨ ਪੁਰਾਣੀ ਗੱਲ ਹੈ।
ਹੂੰ। ਪਾਣੀ ਪੂਣੀ ਵੀ ਤਾਂ ਜਾਂਦਾ ਹੋਣਾ ਕਿਧਰੇ ਨੂੰ ਪਾਣੀ ਫੁਆਰਿਆਂ।
ਹੈਂ, ਤੇ ਪਾਣੀ ਨਹੀਂ, ਉਹ ਧੁੰਦ ਜੀ ਬਣਾ ਦਿੰਦਾ, ਉਹ ਉਹ ਧੁੰਦ ਧੁੰਦ ਬਣਾ ਦੇਣੀ ਪੱਖਿਆਂ ਨੇ, ਉਹ ਵਿੱਚੋਂ ਠੰਡ ਜੀ ਬਣ ਜਾਣੀ ਹੈ ਉਹ।
ਹੂੰ। ਠੰਡ ਜੀ ਕਰ ਦਿੰਦਾ। ਅੱਛਾ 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 ਅੱਛਾ।
ਜੇ ਆ ਗਿਆ ਤਾਂ ਦਿਖਾਉਂਦੇ ਜੀ ਤੁਹਾਨੂੰ ਉਹ ਵੀ।
ਹੂੰ
ਅਤੇ ਹੁਣ ਸਾਡੇ ਭਈਆਂ ਨੇ ਅੱਜ ਜਾਣਾ ਹੈ, ਭਈਆਂ ਨੂੰ ਮਿਲਦੇ ਆ ਜਾ ਕੇ, ਕਿਆ ਕਹਿੰਦੇ ਆ ਉਹ। ਪਹਿਲਾਂ ਮੈਨੂੰ ਕਹਿੰਦੇ ਬਾਈ ਗੱਡੀ ਪਰ ਛੱਡਿਆ ਸਾਨੂੰ ਸਰਦਾਰ ਜੀ, ਕਹਿੰਦੇ ਮੈਂ ਕਿਹਾ ਵੀ ਗੱਡੀ ਤਾਂ ਲੈ ਕੇ ਗਿਆ ਵਾ ਵਿੱਕੀ।
ਹੂੰ।
ਅਤੇ ਅੱਜ ਸਾਡੇ ਮਾਸੜ ਜੀ ਦਾ ਆਪਰੇਸ਼ਨ ਠੀਕ ਠਾਕ ਹੋ ਗਿਆ, ਮੇਰੇ ਖਿਆਲ 'ਚ ਘਰ ਨੂੰ ਛੁੱਟੀ ਹੋਈ ਕਿ ਨਹੀਂ?
ਹਾਂ ਹਾਂ ਹਾਂ, ਠੀਕ ਠਾਕ ਹੋ ਗਿਆ ਐਨ ਵਧੀਆ।
ਹਾਂ, ਫਿਰ ਛੁੱਟੀ ਛਾਟੀ ਦਾ ਹਾਲੇ ਸਾਨੂੰ ਪਤਾ ਨਹੀਂ ਹੈਗਾ ਗੱਲ ਦਾ। ਅਤੇ ਉਹ ਵੀ ਚਲੋ ਠੀਕ ਹੈ, ਵਧੀਆ ਸਾਰਾ ਕੁਛ ਸਿਸਟਮ ਚੱਲੀ ਜਾ ਰਿਹਾ। ਹੁਣ ਅੱਗੇ ਦੇਖਦੇ ਹਾਂ ਕਿਆ ਬਣਦਾ ਅੱਗੇ। ਗਰਮੀ ਨੇ ਤਾਂ ਅੱਤ ਕਰਾਈ ਪਈ ਹੈ, ਰੱਬ ਰਾਖਾ ਹੈ।
ਵੀ ਪਰਮਾਤਮਾ ਜੇ ਥੋੜਾ ਬਹੁਤਾ ਮੀਂਹ ਪਾ ਦੇਵੇ ਨਾ।
ਸਾਰੇ ਜਣੀ ਧਿਆਨ ਕਰ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਗਰਮੀ ਗੁਰਮੀ ਦੇ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ, ਤਾਂ ਠੀਕ ਰਹਿਣਾ ਸਾਰਾ ਕੰਮ।
ਬੱਚੇ ਬੁੱਚੇ ਤਾਂ ਬੱਸ ਦੀ ਗੱਲ ਨਹੀਂ ਹੈਗੀ।
ਉਹ ਬੱਚੇ ਕਾਹਤੇ ਨਹੀਂ ਬਾਹਰ ਦੀ ਗੱਲ ਆਊਗਾ, ਸਭ ਕੁਛ ਹੁੰਦਾ ਹੀ ਹੈ। ਠੀਕ ਠਾਕ ਚੱਲੀ ਜਾਂਦਾ। ਸਾਡੇ ਅੱਡੇ ਪਰ ਛਬੀਲ ਚੱਲਦੀ ਹੈ ਜੀ, ਬਹੁਤ ਵਧੀਆ, ਬਹੁਤ ਲੋਕ ਪਾਣੀ ਛਕ ਕੇ ਜਾਂਦੇ ਆ ਬੇਹਿਸਾਬਾ ਉੱਥੇ।
ਹਾਂ, ਸਭ ਤੋਂ ਵੱਡੀ ਗੱਲ ਹੈ।
ਹਾਂ, ਹੁਣ ਕਰਨ ਨੂੰ ਹੋਈਆਂ ਵੀ ਛੁੱਟੀਆਂ, ਨਹੀਂ ਕਰਨ ਛੁੱਟੀ ਹੋ ਕੇ ਘੰਟਾ ਡੇਢ ਘੰਟਾ ਉੱਥੇ ਹੀ ਲਾ ਦਿੰਦਾ ਤਾ।
ਹੂੰ
ਰੋਜ਼ ਇਹ ਸੁਨੇਹਾ ਭੇਜ ਦੇਣਾ ਵੀ ਕਹਿ ਦਿਓ ਮੈਂ ਘੰਟਾ ਲਾ ਕੇ ਆਊਂਗਾ। ਹੈ ਤਾਂ ਉਹਦਾ ਵੀ ਸੁਭਾਅ ਉਹ ਸਾਡੇ ਵਾਂਗੂ ਸੇਵਾ ਵਾਲੀ ਸਾਈਡ ਨੂੰ ਹੀ ਹੈ।
ਹੂੰ। ਹੋਣਾ ਵੀ ਚਾਹੀਦਾ ਹੈ।
ਅਤੇ ਸਾਈਕਲ ਹੀ ਲੈ ਕੇ ਸਾਡੀ ਹਰੀ ਵਾਲੀ ਭਰਜਾਈ ਬਹੁਤ ਖੁਸ਼ ਹੈ, ਜਿਹੜੀ ਰੇਹੜੀ ਬਣਾਈ ਤੀ, ਬਹੁਤ ਖੁਸ਼ ਹੈ।
ਹਾਂ ਵਾਕਈ। ਕਹਿੰਦੀ ਮੈਨੂੰ ਅੱਜ ਸਵੇਰੇ ਮਿਲੇ ਮੈਨੂੰ ਉੱਥੇ, ਕਹਿੰਦੀ ਮੈਨੂੰ ਨਾ, ਕਹਿੰਦੀ ਬਾਹਰ ਲੋਕ ਵਧਾਈਆਂ ਦਿੰਦੇ ਆ ਵੀ ਤੈਂ ਇੰਡੀਕਾ ਲੈ ਲਈ, ਤਾਂ ਇੰਡੀਕਾ ਲੈ ਲਈ।
ਹਾਂ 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 ਅੱਛਾ ਲੈ
ਹੋਰ ਕਹਿੰਦੀ ਆ ਸਿੱਧਾ ਹੀ ਵਧਾਈਆਂ ਤੈਨੂੰ ਇੰਡੀਕਾ ਲੈ ਲਈ।
ਇੰਨੀ ਕਰ ਗਿਆ ਹੋਰ ਬਾ
ਮਾਂ ਦੀ ਫਿਰ ਵਧੀਆ ਗੱਲ ਹੈ, ਕਹਿੰਦੀ ਹੋਰ ਕਿਆ, ਕਹਿੰਦੀ ਲੋਕ ਸਿੱਧਾ ਇੰਡੀਕਾ ਦੱਸਦੇ ਆ, ਇੰਡੀਕਾ ਲੈ ਲਈ ਤਾਂ।
ਠੀਕ ਹੀ ਦੱਸਦੇ ਰਹਿੰਦੀ ਗੱਲ ਵੀ ਠੀਕ।
ਮੈਂ ਕਿਹਾ ਚੱਲ ਵਧੀਆ ਗੱਲ ਹੈ, ਕਹਿੰਦੀ ਹੋਰ ਕਿਆ, ਵਿਚਾਰੀ ਸੀਸਾਂ ਦਿੰਦੀ ਹੋਊਗੀ।
ਹਾਂ, ਇਹ ਵੀ ਹੈ ਗੱਲ।
ਵਧੀਆ ਗੱਲ ਆ।
ਤੇ ਚਲੋ ਹੁਣ ਦੇਖਦਾ ਉੱਥੇ ਨੂੰ ਭਈਆਂ ਦੇ ਕੋਲ ਨੂੰ ਜਾਂਦਾ ਜੀ ਮੈਂ, ਕੀ ਰਿਕੁਆਇਰਮੈਂਟ ਆ ਉਹਨਾਂ ਦੀ। ਜਿਹਦੇ ਕਿ ਇਹ ਗੱਡੀ ਆਪਣੇ ਵਾਲੀ ਪਰ ਦੋ ਤਿੰਨ ਗੇੜੇ ਲਾਉਣੇ ਹੋਏ ਤਾਂ ਠੀਕ ਹੈ, ਜੇ ਉਹ ਆਪ ਜਾਂਦੇ ਹੋਏ ਤਾਂ ਵੀ ਠੀਕ ਹੈ। ਚਲੋ ਜੀ, ਮਿਲਦੇ ਹਾਂ ਫੇਰ ਥੋੜ੍ਹੀ ਦੇਰ ਤੱਕ। ਬੰਦੇ ਚੱਲ ਪਏ ਜੀ ਆਪਣੇ ਦੇਸ਼ ਨੂੰ, देश को चल दिए।
कितने रुपया होते? अठारह हजार आठ उन्नीस हजार।
इतना पैसा मेरे को लेकर जाना है कि मेरे को देकर जाना है?
अपना दे कर देना।
वापसी में आकर ले लोगे फिर? हैं
हाँ जी।
ये देख टूर निकाल रखा है, क्या बात, आज तो कुछ और ही बन गया बंदा लोग। हैं इधर भी बैठ गया, बाप रे बाप रे, आज तो दिखे दिखने में पहचान ही नहीं पा रहा मैं आप लोगों को भी ये हमारा ही बंदा है। चल दिए बंदा एक काम लग रहा है, किसी को छोड़कर जा रहे हो? आठ है ना, फिर तीन बंदा उधर है कि चार है, पता ही नहीं लग रहा है, पहचान में नहीं आ रहा। हाँ चार बचा चार बचा। हाँ क्या करना है, क्या करना है?
पैसा एक जगह लगाना इधर पे लगा, अभी टाइम है तो लगा देना, नहीं टाइम है तो बाद में कभी लगा देना।
दूसरे सरकार से ले लेते
कभी कभी का क्या मतलब है?
हाँ, फोन करेंगे फिर लगा देना।
अच्छा नंबर है ना आपके पास, उसी पे डालना है?
आएगा। नहीं, दूसरा इधर ही हिमाचल लगाना है।
ये हिमाचल में भेजना किसी नंबर अभी है आपके पास?
आएगा।
भाभी डाल देता हूँ, रुक जाओ फिर मैं एक मिनट लेकर आता हूँ ऊपर से गूगल पे, फिर अभी दे देते हैं। जिंदगी रही तो फिर मिलेंगे।
हाँ, bye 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 bye.
ठीक है, यहाँ से ना आपको का, किस चीज़ पे, ये बस पे बैठे ना तो बाईपास पे उतरना पड़ेगा आपको, यहीं पे सुरजीत हॉस्पिटल बोल देना किसी को भी है हमारे को सुरजीत हॉस्पिटल हॉस्पिटल के पास बता दो, जो ऐसे जाएंगे तो ऐसे रोड आता है, एक बड़ा रोड आता है लाइट का, वहाँ पे उतर जाना आपने, तो वहीं से आपको बस मिल जाएगा अम्बाले का। अगर आप नए अड्डे पे चले गए वहाँ से नहीं मिलेगा आपको, क्योंकि वो रास्ता सारा बंद हो रखा है। भागो अभी, जल्दी जल्दी जाओ, जल्दी जल्दी वापस आना। धान लगाने के लिए आएगा तू? तू कैसे धान लगाएगा? आएगा, ठीक है, तो हर इच्छा भाई, ठीक है भाई, जा सकते हो आप। बहुत बढ़िया लगा। वहाँ पे आपने सामान सामान को सेट कर कर रख दिया, कहीं पे चाबी चुबी लगा दिया?
चाबी तो नहीं लगाया, सब अंदर रख दिया।
चलो देख लेंगे, कोई बात नहीं, मैं सेट कर दूंगा जाकर। अभी दरवाजा वगैरह लगाएंगे उसको। Bye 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 bye, Sat Sri ਅਕਾਲ, ਸਤਿ ਸ੍ਰੀ ਅਕਾਲ। ਲੋ ਜੀ, ਇਹ ਹੈਗਾ ਏ ਚੁਕੰਦਰ ਦਾ ਅਚਾਰ, ਇਹ ਹੈਗਾ ਚਿੱਟੇ ਜਿਹੇ ਕਲਰ ਦਾ। ਮੁਸਕ ਦਾ ਇਹਦਾ ਮੁਸਕ ਉੱਕਣਾ ਨਹੀਂ ਹੁੰਦਾ, ਜੇਕਰ ਨਾ ਆਪਾਂ ਮੱਕੀ ਦੇ ਅਚਾਰ 'ਚੋਂ ਮੁਸਕ ਮਾਰਦਾ ਹੁੰਦਾ ਕਾਫੀ ਲੰਬਾ ਲੰਬਾ ਦੂਰ ਦੂਰ ਤੱਕ ਜਾਂਦਾ ਮੱਕੀ ਦੇ ਅਚਾਰ ਦਾ ਮੁਸਕ, ਇਹਦਾ ਨਹੀਂ ਹੈਗਾ। ਉਹ ਸਮੈਲ ਹੈ ਥੋੜ੍ਹੀ ਜਿਹੀ ਇਹਦੇ ਵਿੱਚ। ਅਤੇ ਇਹ ਹੈਗੀ ਉਹ ਗੱਠਾਂ ਜਿਹੜੀਆਂ ਪਿਛਲੇ ਤੁਹਾਨੂੰ ਇੱਕ ਵੀਡੀਓ ਵਿੱਚ ਦਿਖਾਈਆਂ ਸੀਗੀਆਂ। ਬਾਕੀ ਬਾਈ ਦੇ ਤੁਹਾਨੂੰ ਜਾਨਵਰ ਦਿਖਾਉਂਦੇ ਆਪਾਂ, ਵਧੀਆ ਰੱਖੇ ਹੋਏ ਨੇ ਜਾਨਵਰ ਸਾਰੇ ਦੇ ਸਾਰੇ, ਅਤੇ ਪੂਰੀ ਦੇਖਭਾਲ ਕਰਦਾ ਇਹ ਇਹਨਾਂ ਦੀ। ਆਹ ਹੋ ਗਿਆ ਬਜ਼ੁਰਗ, ਬਹੁਤ ਪੁਰਾਣਾ ਬਲਦ ਆ, ਸੇਵਾ ਕਰ ਰਹੇ ਆ ਬਾਈ ਇਹਦੀ। ਲੱਤਾਂ ਲੁੱਤਾਂ ਵੀ ਥੋੜ੍ਹੀਆਂ ਜਿਹੀਆਂ ਵਿਚਾਰੇ ਦੀਆਂ ਮੁੜ ਗਈਆਂ। ਲੇਖਾ ਮਤਲਬ ਕਿ ਕਹਿਣ ਦਾ ਭਾਵ ਜੇ ਜਿੰਨਾ ਕੰਮ ਲੱਤਾ ਏ ਉਹ ਗੱਲ ਨਹੀਂ, ਕਈ ਹੈਗੇ ਆ ਜ਼ਿਮੀਂਦਾਰ ਭਰਾ ਲਾ ਸਕਦੇ ਆਪਾਂ ਜਿਹੜੇ ਜਾਂ ਕੋਈ ਗੈਂ ਨੇ ਉਹ ਦੇਣਾ ਛੱਡਤਾ ਜਾਂ ਬਲਦ ਨੇ ਆਪਣਾ ਕੰਮ ਕਰਨਾ ਛੱਡਤਾ ਤਾਂ ਉਹਨੂੰ ਖੋਲ੍ਹ ਦੇਣਾ ਹੈ ਨਾ, ਲੋਕਾਂ ਨੂੰ ਡੰਡੇ ਖਾਣ ਜੋਗੇ ਕਰ ਦੇਣਾ।
ਫਿਰ ਉਹ ਬਹੁਤ ਮਾੜੀ ਗੱਲ ਹੈ। ਤਾਂ ਇਹ ਗੱਲ ਚਾਹੀਦੀ ਹੈ ਕਿ ਪਿਛਲੇ ਦੋ ਸਾਲ ਡੇਢ ਸਾਲ ਤੋਂ ਇਹ ਤੋਂ ਇਹਦੀ ਸੇਵਾ ਇੱਕਣੀ ਚੱਲਦੀ ਹੈ ਜੀ। ਕਹਿੰਦੇ ਵੀ ਅਸੀਂ ਉਹ ਕੰਮ ਨਹੀਂ ਕਰਨਾ ਹੈਗਾ, ਵੀ ਅਸੀਂ ਸ਼ਰਾਪ ਨਹੀਂ ਲੈਣਾ ਹੈਗਾ। ਸੋ ਉਸ ਤੋਂ ਬਾਅਦ ਵਿੱਚ ਜਾਨਵਰ ਵਧੀਆ ਰੱਖੇ ਵੇ। ਅਤੇ ਅੱਜ ਇਹਨਾਂ ਦਾ ਸਿਸਟਮ ਹੈ, ਇਹਨਾਂ ਦੇ ਜਿਹੜੇ ਇੱਕ ਇਹ ਉਹ ਉੱਪਰ ਫੁਆਰਾ ਸਿਸਟਮ ਲੱਗਿਆ ਹੋਇਆ, ਉਹ ਚਾਲੂ ਕਰਨਾ ਹੈ। ਉਹਦੇ ਵਿੱਚ ਕੋਈ ਦਿੱਕਤ ਆ ਗਈ, ਉਹਦੇ ਪੰਪ ਪੰਪ 'ਚ ਮਿਸਤਰੀ ਸੱਦਿਆ ਹੋਇਆ ਅਤੇ ਉਹ ਮਿਸਤਰੀ ਹੁਣ ਠੀਕ ਕਰਨ ਆਇਆ ਹੋਇਆ। ਅਤੇ ਗਾਇਆਂ ਗੂਆਂ ਵਧੀਆ, ਬਾਈ ਨੇ ਆਪਣਾ ਦੁੱਧ ਦਾ ਕੰਮ ਵਧੀਆ ਤੋਰਿਆ ਹੋਇਆ, ਗੁਰੂ ਘਰ ਨੂੰ ਮੰਨਣੇ ਵਾਲੇ ਆ ਜੀ, ਘੈਂਟ ਬੰਦੇ। ਅਤੇ ਉੱਧਰ ਲੱਗਿਆ ਹੋਇਆ ਬਾਈ ਪਰਲੀ ਸਾਈਡ ਇੱਕ ਹਾਂ ਹੈਗੀ ਆ ਪੰਪ, ਉਹ ਜਿਹੜਾ ਆਪਣਾ ਸਿਸਟਮ ਹੈਗਾ ਇਹਦਾ ਪਾਈਪ ਲਾਈਨ ਜੀ ਜਾ ਰਹੀ ਹੈ। ਆਹ ਦੇਖੋ ਤੁਹਾਨੂੰ ਦਿਖਦੀ ਹੋਣੀ ਕੋਈ, ਵੈਸੇ ਹੈ ਨਹੀਂ ਬਹੁਤੀ ਵੱਡੀ ਪਾਈਪ ਨਹੀਂ ਹੈਗੀ ਇਹ, ਅਤੇ ਮੈਨੂੰ ਅੱਧੀ ਤੋਂ ਵੀ ਅੱਧੀ ਉਹ ਲੱਗਦੀ ਹੈ। ਬਾਕੀ ਇਹਨੂੰ ਪੁੱਛ ਕੇ ਦੇਖਦੇ ਹਾਂ। ਪਰ ਇਹ ਧੂੰਏਂ ਵਾਂਗੂ ਪਾਣੀ ਛੱਡਣਾ ਇਹਨੇ ਪਾਣੀ। ਉਹ ਇੱਕ ਫਰਾਟਾ, ਦੋ ਫਰਾਟਾ, ਤਿੰਨ ਫਰਾਟੇ ਲੱਗੇ ਹੋਏ ਆ। ਆਹ ਛੱਤ ਵਾਲੇ ਦੋ ਤਿੰਨ ਪੱਖੇ ਲੱਗੇ ਹੋਏ, ਕੂਲਰ ਵੀ ਇੱਧਰ ਨੂੰ ਕਰ ਦਿੰਦੇ ਆ। ਅਤੇ ਮੁੰਡਾ ਉਹ ਲੱਗਿਆ ਵਾ ਜੀ ਸਾਹਮਣੇ ਉੱਪਰ। ਪੰਪ ਪੰਪ ਦੀ ਦਿੱਕਤ ਲੱਗਦੀ ਹੈ ਮੈਨੂੰ ਆ ਗਈ ਹੋਈ। ਅੱਛਾ, ਉਹ ਪੰਪ ਲੱਗਿਆ ਹੋਇਆ ਸੀਗਾ ਪਹਿਲਾਂ। ਇੱਦਾਂ ਦੇ ਪੰਪ ਹੁੰਦੇ ਜੀ ਛੋਟੇ ਛੋਟੇ ਜਿਹੇ ਇਹਨਾਂ ਦੇ, ਜਿਹੜੇ ਇਹ ਪਾਣੀ ਨੂੰ ਪੂਰਾ ਕਰਦੇ ਆ। ਇੱਕ ਸੋਰੇ ਸੂਰੇ ਜਿਹੇ ਕਰਕੇ ਉਹ ਖਰਾਬੀ ਆ ਜਾਂਦੀ ਸਾਡੇ ਏਰੀਏ 'ਚ, ਸੋਰਾ ਵਗੈਰਾ ਹੈਗਾ ਜੀ ਕਾਫੀ ਇਹ ਪੰਪ ਦੇ ਨਾਲ। ਅਤੇ ਮੈਨੂੰ ਲੱਗਦਾ ਵੀ ਮੈਨੂੰ ਵੀ ਪੋਲਟਰੀ ਫਾਰਮ ਦੇ ਵਿੱਚ ਫਿੱਟ ਕਰਾਉਣੇ ਪੈ ਸਕਦੇ ਆ ਗਰਮੀਆਂ ਗਰਮੀਆਂ। ਇੱਥੇ ਤੋਂ ਸਿਸਟਮ ਚੱਲਦਾ ਇਹ, ਬਾਈ ਫਿੱਟ ਲੱਗਿਆ ਵਾ ਕਰਨਾ। ਉੱਥੇ ਦੇ ਪਾਈਪ ਇੱਥੇ ਤੋਂ ਪਾਣੀ ਚੱਕਣਾ ਢੋਲ ਢਾਲ ਦੇ ਵਿੱਚ ਜਾਂ ਸਿੱਧਾ ਬਾਹਰ ਤੋਂ ਤੋਂ ਲਿਆ ਕੇ ਪ੍ਰੈਸ਼ਰ ਬਣਾ ਰਹੇ ਨੇ ਇੱਥੇ। ਸਾਰੀ ਆਹ ਪਾਈਪ ਜਾ ਰਹੀ ਹੈ। ਚਲੋ ਹੁਣ ਚਲਾ ਕੇ ਜਾਣਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਬਾਅਦ ਦੇ ਵਿੱਚ। ਇਹ ਇੱਧਰ ਪਾਣੀ ਦਾ ਟੈਂਕ ਬਣਾਇਆ ਹੋਇਆ, ਟੈਂਕ ਦੇ ਵਿੱਚ ਦੇ ਸਪਲਾਈ ਆਉਂਦੀ ਉਹਦੀ ਪਾਣੀ ਦੀ, ਜਿਹੜੀ ਉਹਦੇ ਵਿੱਚ ਪਾਣੀ ਫੁਆਰੇ ਦੇ ਰੂਪ ਵਿੱਚ ਵਰਤਣਾ ਹੈ। ਦਿਖਾਉਂਦੇ ਹਾਂ ਆਪਾਂ ਤੁਹਾਨੂੰ ਹੁਣ। ਗੈਂ ਸੋਹਣੇ ਵਾਲੀ ਹੈ ਜੀ ਇਹ। ਇੱਧਰ ਗੈਂ ਗੂੰ ਵਧੀਆ ਖੜੀਆਂ, ਹਵਾ ਹੁਵਾ ਸੋਹਣੀ ਹੈ। ਜਿਹੜਾ ਆਹ ਮੁੰਡਾ ਹੈ ਜੀ, ਇਹ ਆਇਆ ਜੀ ਮਤਲਬ ਸਾਡੇ ਜਿਹੜੇ ਆਪਣੇ ਫੁਆਰੇ ਆ ਖਰਾਬ ਹੋਏ ਹੋਏ, ਇਹ ਠੀਕ ਕਰਨ। ਲਾ ਕੇ ਵੀ ਤੁਸੀਂ ਗਏ?
Yes sir. Hello hello sir.
Yes sir. Hello sir, ਹਾਂਜੀ ਸਰ।
सर मैं एग्रोविन कंपनी करनाल हरियाणा। जैसे कि आप देख रहे हैं, हमारे पाजी ने आज हमें से पूछ रहे हैं जो फोगर सिस्टम है।
ਹਾਂ
सर मैं करनाल एग्रोविन कंपनी से आया हूँ। मेरा जो फोगर सिस्टम का मेन प्रोसीजर है, क्या होता है फोगर सिस्टम से पशु वगैरह हाफते नहीं हैं और पशु चारा फुल खाते हैं।
ਹਾਂ
और क्या होता है, जैसे प, जैसे कई फार्मर कहते हैं फोगर लगाने से क्या होता है पशु बीमार हो जाता है।
ਹਾਂ
पशु बीमार नहीं होता, पशु फुहारे लगाने से पशु को एक तो राहत मिलती है, ठंडक रहती है, और पशु जो गर्मी लगने के कारण चारा नहीं खा पाता, एक तो वो चारा भी खाता है जी।
हम्म।
चारा खाने के बाद क्या होता है, एक तो मिल्क में बढ़ोतरी होती है। जब गर्मी ज़्यादा होती है तो पशु चारा नहीं खा पाता तो दूध कैसे देगा, इसलिए फुहारे लगाए जाते हैं जिससे पशु को ठंडक मिले और चारा खा सके और दूध में बढ़ोतरी हो सके।
हाँ बिल्कुल। नहीं चलो मैं मान गया आपकी, पशु को तो ठंडक मिलेगी, तो उसमें मैं भी अपना नहाकर अपने सिर में ठंडक पैदा कर सकता हूँ, है ना?
हाँ जी, ठीक है सर। बिल्कुल सर, बिल्कुल बिल्कुल सर।
वो भी तो अच्छा।
सही बात है, सही बात। अभी फुहारा लगने के बाद में हमारा कूलर कूलर भी एकदम ऐसी की जैसे चलूगा वो।
हाँ नहाएंगे। ਆਹ ਏਸੀ ਜੈਸੇ ਚਲੇ ਗਿਆ।
हाँ, ये बात है।
ਇਹ ਵੀ ਦੇਖਣ ਦਿਖਾਉਣਾ ਜੀ ਤੁਹਾਨੂੰ, ਇਹ ਬੰਦਾ ਆਇਆ ਜੀ।
जब जिस रोज चले चलाएंगे हम उस रोज आपको बुला के आपको हम दिखा देंगे।
हाँ हाँ, उस रोज का क्या मतलब है, भी चला कर नहीं जाएगा जी?
अभी चलाएंगे।
अभी चलाएगा तो अभी तुरंत दिखा देंगे आपको मैं अपना कूलर।
ਉਹੀ ਤਾਂ ਦਿਖਾਣਾ ਹੈ, ਇਹੀ ਤਾਂ ਤੁਹਾਨੂੰ ਦਿਖਾਉਣੀਆਂ ਗੱਲਾਂ ਆਪਾਂ ਨੇ ਵੀ ਆ ਜਿਹੜੇ ਜਾਨਵਰ ਖੜੇ ਆ ਵਿਚਾਰੇ ਸਾਰੇ ਦੇ ਸਾਰੇ, ਇਹ ਥੋੜੇ ਜਿਹਾ ਇਸ ਸਮੇਂ ਗਰਮੀ ਮਹਿਸੂਸ ਕਰ ਰਹੇ ਆ, ਇਹਨੂੰ ਰੋਜ਼
हाँ हाँ हाँ
हेलो, हाँ जी,
ਦੋ ਦੋ ਤਿੰਨ ਤਿੰਨ ਘੰਟੇ ਲਗਾਤਾਰ ਇਹਨਾਂ ਦੇ ਉੱਪਰ ਪਾਣੀ ਛਿੜਕਣਾ ਪੈ ਰਿਹਾ।
हाँ जी, हाँ जी।
ਉਹਨਾਂ ਨਾਲ ਆਉਂਦਾ ਨਾ ਤੂੰ ਤੇ ਅੱਜ ਫੁਆਰੇ ਦਾ ਫਿਰ ਕੰਮ ਕਰੇ ਦੇਣਾ ਮੈਂ।
पूरे डंगर के देखभाल, पूरे डंगर के देखभाल है।
की जी?
ਹੂੰ, ਆਹ ਡੰਗਰ ਦੀ ਦੇਖ
तो दूध चोना वोना सारे कुछ हमारे के जिम्मा है।
ਨਹੀਂ ਤਾਂ ਤੇਰੀ ਡਿਮਾਂਡ ਤਾਂ ਹੈਗੀ ਹੈ, ਮਾਲਕ ਵੀ ਤਾਂ ਤੈਨੂੰ ਖੁਸ਼ ਰੱਖਦਾ ਹਨਾ।
हाँ, देख लो, मेरा और वैरायटी के डंगर है, अपना झोटा भी रखा हुआ है, कहीं वो बच्चा।
ਇਹ ਪਾਣੀ ਹਾਂ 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 ਬੱਚਾ ਵੀ ਰੱਖਿਆ ਹੋਇਆ ਹੈ।
हाँ, ये देखिए बच्ची है, तीन महीने का बच्ची है।
ਹਾਂ ਬੱਚੇ ਤਿੰਨ ਮਹੀਨੇ ਦੀ ਬੱਚੀ, ਠੀਕ ਹੈ ਗੱਲ।
हाँ, तीन महीने, तीन महीने नहीं है, दो रखिए डेढ़ महीने का है।
हाँ अच्छा, डेढ़ महीने ਦੀ, बोले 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 बोले।
हाँ, डेढ़ महीने का है। इसका मम्मी ये है, इसका मम्मी ये है, इस ये है दो बहन, ये है दो बहन, ये एक ये है सोने वाली है ये।
तो मम्मी ये है। हाँ अच्छा अच्छा, सोने वाली है, ये इसी की बहन है?
हाँ, इसी का बहन है, ये दोनों बहन है। हाँ, फिर इसका मम्मी दोनों का है, वो दो नंबर में है मम्मी।
अच्छा ठीक है ठीक है। ओ दो जो बैठा हुआ नीचे,
हाँ, बूढ़ी।
आओ नीचे बैठा देखो तो,
हाँ, ये है मम्मी इसका।
इसका मम्मी है।
हाँ, उठो जी, उठो, ए रानी मुखर्जी, उठो उठो
क्या हुआ रानी मुखर्जी? नहीं अभी नहीं उठेगी, बोलती है थोड़ी।
उठो
अच्छा
उठो, खड़ा हो जो।
ये गद्दे गुद्दे लगा रखे हैं नीचे पूरे, है ना?
हाँ, ये वो दोनों बच्ची का मम्मी है।
ये वो नहीं नहीं वो छोटी वाली बच्ची का नानी है।
हाँ, वो निक्की का नानी है, वो निक्की हो गया।
हाँ हाँ तेरे को सब पता है।
निक्की
निक्की आ चल रही, आ फौरे चल, आ फौरे चलूंगी थोड़ी देर तक।
निक्की अकेले में, अकेले में है। हाँ, निक्की अकेले में है। ये लाल वाली गाय का है, साहिवाल का बच्चे है ये।
निक्की अकेले में। ये साहिवाल का बच्ची है?
हाँ, ये इसको सींग नहीं लगाए हैं, सींग होगा नहीं।
ये कितने चिर का है? नहीं है कितने टाइम का ये?
ये है एक साल का।
एक साल का, बहुत बढ़िया होगी फिर यार।
हाँ, एक साल का ये ये भी है, ये भी है, ये भी है।
ये एक एक ही साल का? ये तीनों एक एक साल का ही है?
हाँ, और ये ये सब नहीं है।
अच्छा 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 ये एक।
सारे अपने अपने खुराक, जैसे जैसे खुराक पाए हैं वैसे वैसे बड़े हो, होते गया।
हम्म मैं समझ गया समझ गया समझ गया आपकी बात है। आजा अभी करनाल वाले भाऊ, तेरे से मारते हैं बात, अभी थोड़ा बताएगा मेरे को रेट रूट क्या है आपका?
बिल्कुल सर, बताएं।
ਇਹਦਾ ਕਿਆ ਹਿਸਾਬ ਕਿਤਾਬ ਹੁੰਦਾ? ਆ ਜਾ, ਮੈਂ ਤਾਂ ਜੱਫੀ ਪਾ ਕੇ ਗੱਲ ਕਰਦਾ, ਜਿਹਦੇ ਨਾਲ ਵੀ ਗੱਲ ਕਰਦਾ।
ਕੋਈ ਗੱਲ ਨਹੀਂ, ਵਧੀਆ ਗੱਲ ਹੈ ਜੀ, ਜੱਫੀ ਪਾ ਕੇ ਗੱਲ ਕਰਨੀ।
ਅਸੀਂ ਇਹ ਦੇਖੋ, ਆਪਾਂ ਸਮਝਦੇ ਹਰੇਕ ਨੂੰ ਭਰਾ ਭਰਾ ਵਾਲੀ ਗੱਲ ਆ ਨਾ, ਭਰਾਵਾਂ ਵਾਲੀ ਗੱਲ ਹੁੰਦੀ ਵੀ ਇਹਦਾ ਕਿਆ ਹਿਸਾਬ ਕਿਤਾਬ ਹੁੰਦਾ ਤੁਹਾਡਾ
ਬਿਲਕੁਲ ਬਿਲਕੁਲ ਜੀ, ਭਰਾਵਾਂ ਭਰਾਵਾਂ ਵਾਲੀ ਗੱਲ ਹੀ ਹੋਣੀ ਚਾਹੀਦੀ ਹੈ। ਇਹਦਾ ਹਿਸਾਬ ਕਿਤਾਬ ਜਿੱਦਾਂ ਦੇ ਫਾਰਮ ਹੁੰਦੇ ਨੇ ਨਾ, ਉਦਾਂ ਹੀ ਹੁੰਦਾ ਹੈ। ਫੁੱਟ ਮਤਲਬ ਜੇ ਸ਼ੈੱਡ ਫੁੱਟ ਦੇ ਇਹਦੇ ਪੁਆਇੰਟ ਦੇ ਹਿਸਾਬ ਨਾਲ ਗੱਲ ਹੁੰਦੀ ਹੈ।
ਫੁੱਟ ਦੇ ਹਿਸਾਬ ਗੱਲ ਹੈ ਜਾਂ? ਹਾਂ ਹਾਂ ਅੱਛਾ, ਪੁਆਇੰਟ ਇਹਦਾ ਪੁਆਇੰਟ ਕਿੰਨੀ ਤੋਂ ਕਿੰਨੀ ਦੂਰੀ ਪਰ ਲੱਗਦਾ?
ਤਿੰਨ ਤੋਂ ਚਾਰ ਫੀਟ ਤੱਕ ਲੱਗ।
अच्छा, वो बच्ची का दिया,
ਤਿੰਨ ਤੋਂ ਚਾਰ ਫੁੱਟ ਤੇ ਹੈ ਨਾ।
ਹਾਂਜੀ ਜੀ,
बच्ची का
ਮੈਂ ਬਾਅਦ ਚ ਦਿਖਾਉਂਦਾ, ਹੁਣ ਮੇਰੀ ਗੱਲ ਇੱਧਰ ਚੱਲ ਪਈ, ਹੁਣ ਤੇਰੀ ਗੱਲ ਦਾ। ਅੱਛਾ, ਜਿਹੜਾ ਤਿੰਨ ਤੇ ਕੋਈ ਤਿੰਨ ਫੁੱਟ ਪਰ ਲਵਾ ਲੈਂਦਾ, ਕੋਈ ਚਾਰ ਫੁੱਟ ਪਰ ਲਾਉਂਦਾ, ਤੇ ਕਿੰਨੇ ਕਿਆ ਪੁਆਇੰਟ ਦਾ ਹਿਸਾਬ ਕਿਤਾਬ ਹੈ?
ਹਾਂਜੀ ਜੀ।
ਤਿੰਨ ਦੇ ਹਿਸਾਬ ਗੱਲ ਕਿਆ ਹੈ, ਚਾਰ ਦਾ ਕਿਆ ਹੈ?
तीस जैसे मैक्सिमम तो पांच एक फुहारे लगते ही हैं, कम से कम भी पांच फुहारों का सेट लगता है चार हज़ार रुपये का।
ਚਾਰ ਹਜ਼ਾਰ ਰੁਪਏ ਦਾ।
जिसमें क्या होता है, एक छोटी अर्थ की मोटर होती है, फिल्टर होता है, पाइप होता है और स्पोर्ट वायर इंस्टॉलेशन चार्ज बीच में।
हाँ, ओके, बीच में ही होते हैं ना।
हाँ, चार हज़ार।
चार हजार रुपये में उसमें कितने फुट पाइप लग जाती? जैसे कि ये, ये कितने का? एक दो तीन चार पाँच सात आठ।
ये दस का है, दस का है, ये दस का है। ये दस का सेट लगा हुआ है, इसमें बड़ी मोटर लगी हुई है अर्थ की तो।
हम्म, हाँ,
और ये सेटअप है बारह हज़ार रुपये का।
ये बारह हजार का है ना,
हाँ, इसमें बड़ी मोटर लगी हुई है अर्थ की।
इसी कारण से है जैसे।
हाँ जी, इसी कारण से इसमें आप कम से कम बीस फोगर चला सकते हो। जो छो
अच्छा, वो वाली मोटर में बीस फॉगर चलाता को दस फॉगरों का आपने इंस्टॉलेशन की हुई है ना?
हाँ, और छोटे जो छोटी मोटर है अभी आपने वो जो उनकी उतारी थी आपने देखी, वो दस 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 एक फोगर चला सकती है, आठ दस आठ।
हाँ, जो पहले उतारी थी, हाँ, वो दस की चला सकती है ना। लाइट आ गया, चल बन गई गल, लाइट भी आ गई। अच्छा, दस फॉगर चला सकते हैं।
लगा दे यार।
ਤੇ ਇਹ ਤੁਹਾਡਾ ਕੋਈ ਕੰਟੈਕਟ ਨੰਬਰ?
ਸਾਡਾ ਕੰਟੈਕਟ ਨੰਬਰ ਹੈ seven four nine seven eight seven eight three double two.
ਹਾਂ, ਹੂੰ, Very good, note ਕਰ ਲਓ।
Agrowin dairy farm solution, Karnal, Haryana.
Karnal Haryana, ਸੰਪਰਕ ਕਰ ਸਕਦੇ ਹੋ ਸਾਰੇ ਜਣੇ ਤੁਸੀਂ।
Seven four nine seven eight seven eight three double two.
ਚਲ ਨੋਟ ਕਰ ਲਿਆ ਤੁਸੀਂ ਸਾਰਿਆਂ ਨੇ। ਤੇ ਸਾਰਾ ਕੁਝ ਵਿੱਚੇ ਤੁਸੀਂ ਕਰਕੇ ਜਾਣਾ, ਤੁਹਾਨੂੰ ਸਿਰਫ ਇੱਕ ਲਾਈਟ ਚਾਹੀਦੀ ਸਾਡੇ ਵੱਲ ਤੇ ਪਾਣੀ ਚਾਹੀਦਾ।
ਬਿਲਕੁਲ ਸਰ, ਇੱਕ ਹੋਰ।
ਯਾਨੀ ਪੰਜ ਪੰਜ ਫੋਗਰਾਂ ਵਾਲਾ ਜਿਹੜਾ ਹੈਗਾ ਉਹ ਚਾਰ ਹਜ਼ਾਰ ਰੁਪਈਆ ਦਾ।
ਹਾਂ, ਚਾਰ ਹਜ਼ਾਰ ਰੁਪਏ ਦੀ
ਤੇ ਸਰਵਿਸ ਕਿੰਨੇ ਟਾਈਮ ਦੀ ਦਿੰਦੇ ਤੁਸੀਂ, ਗਾਰੰਟੀ ਫਰੰਟੀ ਦੀ?
ਸਰਵਿਸ ਗਰੰਟੀ ਦੋ ਮਹੀਨੇ ਦੀ ਹੁੰਦੀ ਹੈ ਸੀਜ਼ਨ ਦੀ।
ਸੀਜ਼ਨ ਦੀ ਗਾਰੰਟੀ ਆ, ਦੋ ਮਹੀਨੇ ਚੱਲਣਾ ਹੁੰਦਾ ਮੇਨ ਮੇਨ।
ਹਾਂ, ਸੀਜ਼ਨ ਦੀ ਹੁੰਦਾ। ਔਰ ਜਿਹੜਾ ਇਹਨਾਂ ਚਲਾਉਣ ਦਾ ਟਾਈਮਿੰਗ ਹੁੰਦੀ ਹੈ, ਉਹ ਬਾਰਾਂ ਤੋਂ ਤਿੰਨ ਹੁੰਦੀ ਹੈ
ਦੁਪਹਿਰ ਨੂੰ ਬਾਰਾਂ ਵਜੇ ਚਲਾਉਣਾ, ਤਿੰਨ ਵਜੇ, ਤਿੰਨ ਘੰਟੇ ਦਾ ਮਤਲਬ।
ਤੇ ਤਿੰਨ ਵਜੇ ਤੱਕ ਚੱਲਦਾ ਹੈ। ਹਾਂ, ਤਿੰਨ ਘੰਟੇ। ਔਰ ਜਦੋਂ ਮਿਲਕਿੰਗ ਮਿਲਕਿੰਗ ਕਰਨ ਤੋਂ ਅੱਧਾ ਪੌਣਾ ਘੰਟਾ ਪਹਿਲੇ ਬੰਦ ਕਰਨ ਕਰ ਦੇਣਾ
आप नंबर दिया जी।
ਠੀਕ ਹੈ ਗੱਲ।
ਹੁੰਦਾ। ਕੀ ਹੁੰਦਾ, ਪਸ਼ੂ ਜਦੋਂ ਅਸੀਂ ਮਿਲਕਿੰਗ ਕਰ ਰਹੇ ਹਾਂ ਤੇ ਉਹਦੇ ਵਿੱਚ ਚੁਆਈ ਕਰਦੇ ਟਾਈਮ ਪਸ਼ੂ ਬਿਲਕੁਲ ਨੋਰਮਲ ਹੋ ਜਾਂਦਾ ਹੈ, ਉਹਦੇ ਵਿੱਚ ਟੈਂਪਰੇਚਰ ਨੋਰਮਲ ਹੋ ਜਾਂਦਾ। ਉਹਦੇ ਕਰਕੇ ਕੀ ਹੁੰਦਾ, ਕਈ ਵਾਰ ਫੋਗਰ ਚੱਲ ਰਹੇ ਹੁੰਦੇ ਨੇ, ਮਿਲਕਿੰਗ ਹੋ ਰਹੀ ਹੁੰਦੀ ਹੈ, ਉਹਦੇ ਨਾਲ ਪਸ਼ੂ ਨੂੰ ਬੁਖਾਰ ਹੋ ਜਾਂਦਾ, ਟੈਂਪਰੇਚਰ ਵੱਧ ਘੱਟ ਹੋ ਜਾਂਦਾ ਹੈ।
ਹਾਂ, ਇਹ ਗੱਲ ਤੁਹਾਡੀ ਸੋਲਾਂ ਆਨੇ, ਇਹ ਗੱਲ ਮੈਂ ਤੇਰੀ ਮੰਨਦਾ।
ਠੀਕ ਹੈ ਜੀ।
ਇਹ ਚੀਜ਼ਾਂ ਦਾ ਧਿਆਨ ਰੱਖਣ ਵਾਲੀ ਗੱਲ ਹੈ।
ਬਿਲਕੁਲ
ਤੇ ਬਾਕੀ ਹੁਣ ਤੁਸੀਂ ਇਹਨੂੰ ਮਤਲਬ ਮੇਨਟੇਨੈਂਸ ਕਰਨ ਆਏ ਆ, ਜਿਹੜਾ ਮਾੜਾ ਮੋਟਾ ਜੀ ਕਮੀ ਪੇਸ਼ੀ ਹੈ ਤੇ ਉਹ ਤੁਸੀਂ ਦੂਰ ਕਰਨ ਆਏ ਹੈ ਨਾ, ਤੇ ਅੱਜ ਹੁਣ ਚਲਾ ਦੋਗੇ ਤੁਸੀਂ ਇਹਨੂੰ, ਹੈ ਨਾ?
ਬਿਲਕੁਲ ਸਰ, ਹਾਂਜੀ ਜੀ, ਬਿਲਕੁਲ ਜੀ। ਹਾਂ, ਹੁਣ ਇਹ ਬਸ ਦਸ ਮਿੰਟ ਚਲਾ ਦੂੰਗੇ।
ਬਸ ਠੀਕ ਆ, ਓਕੇ। ਫਿਰ ਦਸ ਮਿੰਟ ਤੱਕ ਅਸੀਂ ਫੇਰ ਭਾਈ ਇਹਨਾਂ ਨੂੰ ਮਾੜਾ ਜਿਹਾ ਕੰਮ ਕਰ ਲੈਣ ਦਿਓ, ਤੇ ਕਿਵੇਂ ਫੁਆਰੇ ਚੱਲਣਗੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਕੱਢਤੇ ਜੀ ਜਾਨਵਰ ਬਾਹਰ ਇਹਨੇ, ਤੇ ਲਾਈਟ ਭੱਜੀ ਹੋਈ ਹੈ ਜੀ। ਤੇ ਆਹ ਫਿਰ ਪ੍ਰੋਜੈਕਟ ਇਹਨੇ ਨਵੇਂ ਪਾਤੇ ਜੀ। ਹੁਣ ਮੱਖੀਆਂ ਮੁੱਖੀਆਂ ਜਿਹਨੇ ਬੈਠ ਬੂਠ ਕੇ ਇਹਨਾਂ ਦੇ ਮੂੰਹ ਹੋਵੇ ਤੇ ਬੰਦ, ਜਿਹੜੇ ਇਹਨਾਂ ਦਾ ਮੂੰਹ ਹੈਗਾ, ਮੂੰਹ ਵੀ ਬਸ ਬਾਲ ਸਮਾਨ ਹੈ। ਆਹ ਵੀ ਬਦਲਤੇ ਸਾਰੇ। ਹੂੰ, ਲੈ ਅੰਦਰ ਦੇ ਜਾਨਵਰ ਨਿਕਲੇ ਆ, ਉਰੇ ਵੀ ਠੰਡਕ ਮਹਿਸੂਸ ਹੋ ਗਈ। ਜਾਨਵਰਾਂ ਦਾ ਆਪਣਾ ਹੀ ਗਰਮੈਸ਼ ਬਹੁਤ ਹੈ।
ਮੈਂ ਤਾਂ ਵੀ ਜੋ ਸਿਆਲ ਦੇ ਵਿੱਚ ਸਿਆਲ ਦੇ ਵਿੱਚ ਨਾ ਲੋੜ ਨਹੀਂ ਪੈਂਦੀ ਬਹੁਤ ਗਲੀ ਗੁਲੀ ਲਾਉਣ ਦੀ।
ਹੂੰ ਇਹ ਵੀ ਗੱਲ ਅੱਛਾ, ਆਪ ਆਪ ਦੇ ਨਿੱਘੇ ਆਪੇ ਨਿੱਘ ਪੈਦਾ ਕਰ ਲੈਂਦੇ ਇਹ।
ਦੇਖਣਾ ਮਤਲਬ ਮੈਂ ਵੀਹ ਭਾਈ ਮੋਟਰ ਤੇ ਪਏ ਹੁੰਦੇ ਆ, ਉਹ ਆਪਾਂ ਲਈ ਚ ਪੈਂਦੇ ਆ, ਉਹ ਕੰਬਲ ਚ ਪੈਂਦੇ ਆ,
ਬਸ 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 ਉਹ ਗੱਲ ਹੋ ਗਈ। ਹਾਂ, ਗੱਲ ਸਹੀ ਹੈ ਤੁਹਾਡੀ। ਆਪਾਂ ਨਹਿ ਉਹਦੇ 'ਚ ਤਾਂ ਰਜਾਈ 'ਚ ਪੈਂਦੇ ਆ, ਉਹ ਪੈਂਦੇ ਆ ਕੰਬਲਾਂ ਦੇ ਵਿੱਚ, ਮਤਲਬ ਆਪਸ ਵਿੱਚ ਨਿੱਘ ਪੈਦਾ ਹੋ ਜਾਂਦਾ।
ਜਿੰਨੀ ਸਾਹ ਰਿਹਾ ਹੋਊਗੀ।
ਹੂੰ ਬਸ ਹੁਣ ਲਾਈਟ ਦੀ ਵੇਟ ਕਰਨੀ ਹੈ।
ਨਾ ਇਨਵਰਟਰ ਹੈਗਾ।
नहीं जी, बस चला रहे हैं जी।
ਅੱਛਾ ਠੀਕ ਹੈ, ਬਾਈਪਾਸ ਸਰਜਰੀ ਕਰ ਦੀ ਆਪਨੇ ਹੈ।
ये लगा के जी बाईपास।
ਠੀਕ ਹੈ,
बाई चांस कभी पानी नहीं चढ़ता, खत्म हो जाता है, तो ये बाईपास से हवा निकाल के।
ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਪੱਖੇ ਚੱਲਣ ਵਾਲੇ ਵੇਖਿਆ ਤੁਸੀਂ?
ਹਾਂ,
ਤਿੰਨ ਤਿੰਨੋਂ ਪੱਖੇ ਚੱਲਣਗੇ, ਤਿੰਨੋਂ ਟੋਟਲ ਰਹੇਗੀ ਓਕੇ, ਪੂਰਾ ਫੋਰ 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 ਬੰਦ ਹੋ ਜਾਏਗਾ।
ਹਾਂ ਬਣੇ।
ਨਹੀਂ ਨਹੀਂ, ਮੈਂ ਲਗਾਓ ਆਏ।
ਤੇ ਲਾਗੇ ਜੀ ਫੋਗਰ ਤੁਸੀਂ ਦੇਖ ਹੀ ਲਏ ਕਿੰਨੀ ਸੋਹਣੀ ਇੱਕ, ਮਤਲਬ ਹੁਣ ਇਸ ਗੱਲ ਕਰਕੇ ਬੰਦ ਕਰਤਾ ਵੀ ਅਸੀਂ ਜਨਰੇਟਰ ਚਲਾਇਆ ਹੋਇਆ ਸੀਗਾ ਜੀ ਪਹਿਲਾਂ, ਲਾਈਟ ਭੱਜੀ ਹੋਈ ਹੈ ਅਤੇ ਬਹੁਤ ਸੋਹਣੀ ਮਤਲਬ ਧੁੰਦ ਬਣਾਈ ਹੈ, ਫੋਗਿੰਗ ਕੀਤੀ ਹੈ ਇਹਨੇ। ਅਤੇ ਚੀਜ਼ ਐਂ ਆ ਗੱਲ, ਮੈਨੂੰ ਇਹ ਦੱਸੋ ਮਾੜਾ ਜਿਹਾ ਆਪਣੇ ਫੋਰਮੈਨ ਸਾਹਿਬ ਵੀ ਇਹ ਦਸ ਵਾਲਾ ਪ੍ਰੋਜੈਕਟ ਲੱਗਿਆ ਵਾ ਆਪਣਾ ਮੰਨ ਲਓ ਹੈ ਨਾ, ਅਤੇ ਤੁਸੀਂ ਕਹਿੰਦੇ ਹੋ ਵੀ ਇਹਨੂੰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇੱਕ ਰੇਸ਼ੋ ਜੀ ਹੈ ਵੀ ਜਿਹੜੀ ਇਹਦੇ ਵਿੱਚ ਚੱਲਦੀ ਹੈ।
ਹਾਂਜੀ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ। ਹਾਂ, ਇਹਦੇ ਵਿੱਚ ਵਿੱਚ ਇਹਦੇ ਵਿੱਚ ਹੀ ਜ਼ਿਆਦਾ ਗਰਮੀ ਹੁੰਦੀ ਹੈ, ਜਿਹੜਾ ਤਾਪਮਾਨ ਹੁੰਦਾ ਇਹਦੇ 'ਚ ਹੀ ਵੱਧ ਹੁੰਦਾ ਹੈ।
ਹਾਂ, ਇਹਦੇ ਵਿੱਚ, ਹਾਂ, ਇਹਦੇ ਵਿੱਚ ਜ਼ਿਆਦਾ ਤਾਪਮਾਨ ਵੱਧ ਹੁੰਦਾ ਹੈ ਨਾ, ਉਹਦੇ ਵਿੱਚ ਯੂਜ਼ ਕਰਦੇ ਹਾਂ ਆਪਾਂ।
ਬਿਲਕੁਲ ਜੀ।
ਤਾਂ ਦਸ ਵਾਲੀ ਦੇ ਵਿੱਚ ਕਿੰਨੇ ਕੁ ਲੀਟਰ ਪਾਣੀ ਲੱਗਦਾ ਹੋਊਗਾ?
जो बारह से तीन के बीच में जो फॉगर सिस्टम चलेगा उसमें क्या होगा, सबसे पहला पॉइंट तो उसमें बीच बीच में आपको एक कट लेना पड़ेगा, कम से कम उसमें तीन से चार कट देने पड़ेंगे। जो आप नहीं सर, वो उसमें ऑटोमेटिक नहीं है, उसके लिए सेपरेट एक टाइमर लगता है।
वो नहीं, उसमें ऑटोमेटिकल अपने आप लगेंगे या लगाने पड़ेंगे? अच्छा,
वो उसमें टाइमर लगता है, पाँच मिनट चलेंगे, पंद्रह मिनट बंद रहेंगे, पंद्रह मिनट चलेगा, पाँच मिनट बंद रहेगा, कुछ ऐसा जैसे भी आपको सेटिंग अच्छी लगे।
जैसे सेटिंग लगे, ठीक है ठीक है, गर्मी के हिसाब से।
पाँच मिनट चला गर्मी के हिसाब से।
हम्म हम्म, ठीक है
कहीं ऐसा होता है आधा घंटा चलते रहते हैं, पंद्रह मिनट बंद रहते हैं, आधा घंटा चलते हैं, पाँच मिनट बंद रहते हैं।
ना, ठीक है।
उसके बाद की बात जो सी है, इसमें जो पानी की खपत है, पानी की खपत है जो सी, इसमें जो दस फोगर हैं कम से कम चार घंटे चलेंगे तो साढ़े तीन सौ चार सौ लीटर पानी उसमें खपत होगा पशुओं के लिए।
हम्म, अच्छा, साढ़े तीन सौ या चार।
जैसे मान के चलो पशु हैं आपके पास पंद्रह से बीस, बीस से तीस, जितने पशु ज़्यादा होंगे उतना पानी ज़्यादा लगेगा, ठीक है।
हाँ, वही हो बात सही है आपकी बात।
जैसे पशु, हाँ जी सर बताओ।
नहीं तो आप सुनो मेरी बात, पामे यहाँ पे पचास डंगर बांध देते हैं हम, पशु बांधेंगे तो ऊपर फॉगर तो आपके दस ही ऊपर मान लो, the, दस दस के हिसाब से ही चलेगा पानी तो
बिल्कुल बिल्कुल, दस दस फोगर हैं समझो, दस के हिसाब से ही चलेगा। जो फो, जो नीचे ठंडक पहुंचाएगा ना वो
पहुंचाएगा, उसके लिए फॉग ज़्यादा बनाने पड़ेंगे ऊपर।
फोग ज़्यादा बनानी पड़ेगी उसमें खपत के।
हाँ, जैसे अभी तीन फुट पे फिर दो फुट पे लगाना पड़ सकता है, या पाँच।
हाँ, पशु ज़्यादा आएंगे उनके ऊपर उनका टेम्परेचर नॉर्मली नहीं हो पाएगा।
हाँ
उसका आप जैसे अभी मैंने आपको बताया भी आधा घंटा चलाना है, बंद करना है, वो आधा घंटा नहीं एक घंटा चलेगा।
हाँ हाँ,
जब पशु का टेम्परेचर नॉर्मल आएगा तो जब आपको लगेगा भी हाँ हमारे फार्म में तो ठंडक सी हुई या पशु रिलैक्स फील कर रहे हैं, हाँफ नहीं रहे, हिल नहीं रहे, तो तब जाके आप उसे बंद कर सकते हैं।
हम्म हम्म हम्म, ये बात आपकी सही है।
तो उसमें पानी की खपत जैसे काफ़ी देर चले
ਤੇ ਦੁੱਲੇ ਬਾਈ, ਤੈਂ ਕੋਈ ਉਹਦਾ ਟੈਂਪਰੇਚਰ ਮੀਟਰ ਲਾਇਆ ਵਾ ਜਾਨਵਰਾਂ ਵਾਸਤੇ ਵੀ ਇੰਨਾ ਕੁ ਚਾਹੀਦਾ ਹੁੰਦਾ ਇਹਨਾਂ ਨੂੰ, ਆਈਡੀਆ ਕੋਈ?
ਨਹੀਂ ਵੀਰੇ, ਨਹੀਂ, ਕੋਈ ਨਹੀਂ।
ਵੈਸੇ ਆਪਣੀ ਬੋਡੀ ਦੇ ਹਿਸਾਬ ਨਾਲ ਦੇਖ ਲੈਂਦੇ ਵੀ ਹੁਣ ਠੰਡਕ ਜੀ ਹੈਗੀ ਹੈ, ਜਿੱਕਣਾ ਆਪਾਂ ਨਾਰਮਲ ਰਹਿੰਦੇ ਆ।
ਹਾਂ ਹਾਂ, ਵੀ ਮੈਂ ਡੇਲੀ ਬਸ ਤਿੰਨ ਘੰਟੇ ਚਲਾਉਂਦੇ ਹੁੰਦੇ, ਬਾਰਾਂ ਕੁ ਵਜੇ ਤੋਂ ਲੈ ਕੇ ਆਪਾਂ ਤਿੰਨ ਵਜੇ ਤੱਕ।
ਆਹੋ, ਤਿੰਨ ਵਜੇ ਤੱਕ ਉਹ ਤਾਂ ਮੈਂ ਮੰਨਦਾ, ਪਰ ਆਪਾਂ ਇੱਕ ਚਲੋ ਇੱਕ ਕੁਐਸਚਨ ਹੈ ਇਹ ਵੀ ਵੀ ਜਿਹੜੇ ਜਾਨਵਰ ਬੰਨੇ ਵੇ ਹੋਣ ਤਾਂ ਕਿੰਨੇ ਕੁ ਟੈਂਪਰੇਚਰ 'ਤੇ ਉਹਨਾਂ ਦਾ ਰਹਿਣਾ ਚਾਹੀਦਾ?
ਹਾਂ।
ਮੈਨੂੰ ਖੁਦ ਨੂੰ ਨੌਲੇਜ ਨਹੀਂ ਹੈਗੀ, ਤੁਹਾਨੂੰ ਪਤਾ ਕੁਛ ਇਹਦਾ?
ਜੀ। ਨਹੀਂ, ਇਹਦੇ ਬਾਰੇ ਮੈਂ ਕਦੇ ਸਾਡਾ ਅਸੀਂ ਵੇਖਿਆ, ਜਿਵੇਂ ਮੈਂ ਫੋਗਰ ਲਗਾ ਰਿਹਾ, ਮੈਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਨੇ ਇਸ ਕੰਮ ਦੀ ਲਾਈਨ 'ਚ। ਤੇ ਅਸੀਂ ਕੀ ਹੁੰਦਾ ਹੈ, ਘੱਟੋ ਘੱਟ ਜਦੋਂ ਅੱਧਾ ਪੌਣਾ ਘੰਟਾ ਫੋਗ ਚੱਲ ਜਾਂਦੀ ਹੈ ਨਾ, ਪਸ਼ੂ ਦੇ ਜਿਹੜੀ ਪਰਤ ਹੁੰਦੀ ਹੈ, ਬੋਡੀ ਹਾਫ ਬੋਡੀ ਹੁੰਦੀ ਹੈ ਨਾ, ਹਾਫ ਬੋਡੀ ਦੇ ਉੱਤੋਂ ਜਦੋਂ ਪਾਣੀ ਰਿਲੈਕਸ ਪੂਰਾ ਠੰਡਕ ਹੋ ਜਾਂਦੀ ਹੈ ਨਾ, ਤਾਂ ਪਾਣੀ ਥੱਲੇ ਡਿੱਗਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਉਸ ਟਾਈਮ ਸਾਨੂੰ ਲੱਗਦਾ ਵੀ ਹਾਂ ਹੁਣ ਪਸ਼ੂ ਨੋਰਮਲ ਹੈ। ਇੱਕ ਇੱਕ ਹੋਰ ਚੀਜ਼ ਹੁੰਦੀ ਹੈ, ਪਸ਼ੂ ਜਿਵੇਂ ਟੈਂਪਰੇਚਰ 'ਚ ਹੁੰਦਾ, ਗਰਮੀ ਹੁੰਦੀ ਹੈ, ਉਹ 'ਚ ਪਸ਼ੂ ਹਾਫਦਾ ਰਹਿੰਦਾ, ਜਦੋਂ ਦਸ ਦਸ ਪੰਦਰਾਂ ਹਿਲਦਾ ਰਹਿੰਦਾ ਅੱਗੇ ਪਿੱਛੇ ਅੱਗੇ ਪਿੱਛੇ।
ਇਹ ਵੀ ਹੂੰ ਹੂੰ ਇਹ ਹਾਂ ਹਾਂ ਮੈਂ ਸਮ ਮੈਂ ਸਮਝ ਗਿਆ, ਉਹ ਤੋਂ ਜੱਜਮੈਂਟ ਲਾ ਲੈਂਦੇ ਨਾ।
ਉਦੋਂ ਉਹ ਤੋਂ ਜੱਜਮੈਂਟ ਕੀ ਲਗਾਉਣੀ ਹੈ, ਅਸੀਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਚਲਾਉਣ ਤੋਂ ਬਾਅਦ ਅਸੀਂ ਵੇਖ ਸਕਦੇ ਹਾਂ ਪਸ਼ੂ ਬਿਲਕੁਲ ਰਿਲੈਕਸ ਖੜਾ ਔਰ ਚਾਰਾ ਬਿਲਕੁਲ ਖਾ ਰਿਹਾ, ਔਰ ਖਾਣ ਚਾਰਾ ਖਾਣ ਤੋਂ ਬਾਅਦ ਬਹਿ ਰਿਹਾ ਉਹ।
ਹਾਂ
ਗਰਮੀ 'ਚ ਕੀ ਹੁੰਦਾ, ਪਸ਼ੂ ਬਹਿ ਨਹੀਂ ਸਕਦਾ।
ਬਸ ਇਹ ਹੈ, ਆਪਾਂ ਜੱਜਮੈਂਟ ਤੇ ਹੀ ਚੱਲਦੇ ਹਾਂ ਫਿਰ।
ਹਾਂ, ਜੱਜਮੈਂਟ ਤੇ ਚੱਲ।
ਹਾਂ ਉਹ ਠੀਕ ਹੈ। ਮੈਂ ਸੋਚ ਰਿਹਾ ਸੀ ਜਿਵੇਂ ਨਾ ਵੀ ਅਸੀਂ ਪੋਲਟਰੀ ਫਾਰਮ ਦਾ ਕੰਮ ਲੱਗੇ ਹਾਂ ਕਰਨ, ਪੋਲਟਰੀ ਫਾਰਮ ਦੇ ਵਿੱਚ ਉਹਨਾਂ ਨੇ ਮੇਨਟੇਨ ਰੱਖਿਆ ਹੁੰਦਾ ਵੀ ਇੰਨਾ ਟੈਂਪਰੇਚਰ।
ਹੂੰ ਹਾਂ, ਉਹਦੇ 'ਚ ਕੀ ਨਾ, ਹਾਂ ਬਿਲਕੁਲ ਬਿਲਕੁਲ
ਆਪਾਂ ਘਰ ਦੇ ਵਿੱਚ Ac ਲਾਇਆ ਵਾ ਹੁੰਦਾ, ਆਪਾਂ ਨੂੰ ਪਤਾ ਪੂਰੀ ਫੈਮਿਲੀ ਜੇ ਇੱਕ ਰੂਮ 'ਚ ਪੈਂਦੇ ਆ। ਕਿਸੇ ਕੋਈ ਕਹਿੰਦਾ ਵੀ ਜੇ ਮੈਂ ਸੋਲਾਂ 'ਤੇ ਪੈ ਗਿਆ ਮੇਰਾ ਗਲਾ ਖਰਾਬ ਹੋ ਜਾਣਾ।
ਬਿਲਕੁਲ ਖਰਾਬ ਹੋ ਜਾਂਦਾ।
ਹਾਂ, ਕੋਈ ਕਹਿੰਦਾ ਵੀ ਆਹ ਮੇਨਟੇਨ ਜਿਹਾ ਰੱਖ ਲਿਆ ਵੀ ਅਸੀਂ ਚੌਵੀ ਕਿਤੇ ਜਾਂ ਬਾਈ ਕਿਤੇ, ਵੀ ਇੱਥੇ ਜੇ ਰੱਖ ਲਓ ਸਾਰੇ ਐਨ ਆਰਾਮ ਨਾਲ ਸੌਂ ਜਾਓਗੇ, ਨਾ ਕੋਈ ਦਾਲੇ ਦੇਣ ਦੀ ਚੀਜ਼ ਹੈ ਹਨਾ, ਵੀ ਨੋਰਮਲ ਪਏ ਆ।
ਬਿਲਕੁਲ ਬਿਲਕੁਲ, ਸਮਝ ਗਏ ਸਮਝ ਗਏ, ਹਾਂਜੀ
ਜੇ ਉਹੀ ਸੋਲਾਂ ਪਰ ਛੱਡ ਕੇ ਦ- ਦਾਲੇ ਰਜਾਈ ਲੈ ਕੇ ਪਏ ਰਹੇ, ਉਹਦਾ ਫਿਰ ਫਾਇਦਾ ਕਿਆ?
ਬਿਲਕੁਲ
ਠੀਕ ਹੈ ਨਾ ਗੱਲ? ਮੈਂ ਉਸ ਤਰੀਕੇ ਨਾਲ ਸੋਚ ਰਿਹਾ ਸੀ ਵੀ ਡੰਗਰਾਂ ਦੇ ਟੈਂਪਰੇਚਰਾਂ ਦਾ ਵੀ ਸ਼ਾਇਦ ਹੋ ਸਕਦਾ ਕੋਈ, ਮੈਨੂੰ ਨੌਲੇਜ ਨਹੀਂ ਸੀਗੀ, ਤੇ ਕੋਈ ਕਿਸੇ ਨੂੰ ਪਤਾ ਹੋਇਆ ਵੀਰ ਭਾਈ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਟੈਂਪਰੇਚਰ ਬਾਰੇ ਵੀਰੇ ਕਦੇ ਨਹੀਂ ਸੋਚਿਆ ਹੈਗਾ ਵੀ ਕਿੰਨਾ ਹੁੰਦਾ ਕਿੰਨਾ, ਪੰਜਾਹ ਕਿਤੇ ਲੀਟਰ ਲਾਇਆ ਬਾਈ।
ਬਾ ਆਪਾਂ ਤਾਂ ਜੱਜਮੈਂਟ ਹੀ ਲਾਉਂਦੇ ਵੀ ਡੰਗਰ ਖੁਸ਼ ਖੜਾ, ਆਪਾਂ ਨੂੰ ਐਂ ਲੱਗਦਾ ਵੀ ਖੁਸ਼ ਖੜਾ ਬਾ ਠੀਕ ਹੈ ਇਹ।
ਹਾਂ, ਮੈਂ ਹੋਕੇ ਨਾ ਬਸ ਪਸ਼ੂ ਇੰਨਾ ਹੈ।
ਹਾਂ ਬਸ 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 ਸਮਝ ਗਿਆ ਮੈਂ ਤੁਹਾਡੀ ਗੱਲ। ਜਾਣੀ ਤੁਸੀਂ ਇਹ ਦੱਸਦੇ ਵੀ ਜਿੱਥੇ ਦਸ ਫੌਗ ਦੇ ਚੱਲਦੇ ਆ ਤੁਹਾਡੇ ਪ੍ਰੈਸ਼ਰ ਜੇ ਇਹ, ਤਾਂ ਸਾਢੇ ਕੁ ਤਿੰਨ ਸੌ ਲੀਟਰ ਪਾਣੀ ਇਹਦਾ ਯੂਜ਼ ਹੋਣਾ ਵਨ ਡੇ ਦਾ ਹਨਾ।
ਬਿਲਕੁਲ ਜੀ, ਬਿਲਕੁਲ ਯੂਜ਼ ਹੁੰਦਾ ਹੈ ਪਰ
ਕਿਉਂਕਿ ਐਂ ਗੱਲ ਆ, ਹੁਣ ਬਹੁਤ ਏਰੀਏ ਇਹੋ ਜਿਹੇ ਵੀ ਹੈਗੇ ਆ ਜਿੱਥੇ ਪਾਣੀ ਦੀ ਬਹੁਤ ਕਿੱਲਤ ਆ ਹਨਾ, ਕੋਈ ਟੂਟੀਆਂ ਪਰੇ ਚੱਲਦਾ, ਕਿਸੇ ਦਾ ਪੰਜ ਸੌ ਫੁੱਟ, ਕਿਸੇ ਦਾ ਸੱਤ ਸੌ ਫੁੱਟ ਤੋਂ ਪਾਣੀ ਗਿਆ ਵਾ।
ਬਿਲਕੁਲ ਉਹਦੇ ਹਾਂ ਬਿਲਕੁਲ ਜੀ, ਉਹਦੇ ਲਈ ਕੀ ਆ, ਉਹਦੇ ਲਈ ਫਿਰ ਇੱਕ ਟਾਈਮਰ ਹੈ, ਟਾਈਮਰ ਸਿਸਟਮ ਹੈ ਵੀ ਓਨਾ ਹੀ ਚੱਲੇਗਾ।
ਹਾਂ, ਟਾਈਮਰ ਸਿਸਟਮ ਆ ਨਾ। ਹਾਂ ਹਾਂ
ਅਗਰ ਸਾਨੂੰ ਅਸੀਂ ਪਹਿਲੇ ਸਟਾਰਟਿੰਗ 'ਚ ਇੱਕ ਵਾਰ ਜਦੋਂ ਫੋ ਫੋਗਰ ਸਿਸਟਮ ਅਸੈਂਬਲ ਕਰਨ ਜਾਵਾਂਗੇ, ਅਸੀਂ ਉਦੋਂ ਹੀ ਵੇਖ ਲੈਣਾ।
ਹੂੰ
ਆਪਾਂ ਉੱਥੇ ਘੱਟੋ ਘੱਟ ਜਦੋਂ ਫੋਗਰ ਸਿਸਟਮ ਲਗਾਉਣ ਜਾਂਦੇ ਹਾਂ, ਫੋਗਰ ਲਗਾਉਣ ਤੋਂ ਇੱਕ ਘੰਟਾ ਅਸੀਂ ਫੋ ਫਾਰਮ 'ਤੇ ਰੁਕਨੇ ਹਾਂ, ਕੀ ਵੇਖਣ ਵਾਸਤੇ ਪਸ਼ੂ ਰਿਲੈਕਸ ਫੀਲ ਕਰ ਰਿਹਾ, ਕਿੰਨੇ ਕੁ ਟਾਈਮ 'ਚ ਰਿਲੈਕਸ ਫੀਲ ਕਰ ਰਿਹਾ।
ਹਾਂ, ਇਹ ਰਿਸਪੌਂਸਿਬਿਲਟੀ ਲੈਂਦੇ ਆ ਤੁਸੀਂ ਜਾਣੀ।
ਹਾਂ, ਲੈਂਦੇ ਹਾਂ। ਹੁਣ ਦੇਖੋ, ਹੁਣ ਫੋ ਹੁਣ ਹੁਣ ਫੋਗਰ ਲੱਗ ਗਏ ਸੀ, ਮੈਂ ਜਾਣ ਨੂੰ ਜਾ ਸਕਦਾ ਸੀ।
ਹਾਂ, ਫਿਰ ਜੇ ਤੁਹਾਨੂੰ ਲੱਗਦਾ ਹੈ ਫਿਰ ਤੁਸੀਂ ਹੂੰ ਬਿਲਕੁਲ
ਮੈਂ ਉਹਨੂੰ ਚੈੱਕ ਕੀਤਾ, ਪਸ਼ੂ ਖੜੇ ਸੀ, ਚੈੱਕ ਕੀਤਾ ਵੀ ਕਿੰਨੀ ਦੇਰ ਚੱਲਣ ਤੋਂ ਬਾਅਦ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਆਖਿਆ ਵੀ ਹੁਣ ਫਾਰਮ 'ਤੇ ਮੈਨੂੰ ਠੰਡਕ ਲੱਗ ਰਹੀ ਹੈ, ਹੁਣ ਤੁਸੀਂ ਇਹਨੂੰ ਬੰਦ ਕਰ ਸਕਦੇ ਹੋ।
ਹਾਂ ਰਿਲੈਕਸ ਹਾਂ, ਇਹ ਗੱਲ ਤੁਹਾਡੀ ਠੀਕ ਹੈ, ਤੇ ਮੈਂ ਤੁਹਾਡੀ ਗੱਲ ਮੰਨਦਾ ਇਹ। ਜਾਣੀ ਕਿ ਸ- ਮਤਲਬ ਜੇ ਉਹਨੂੰ ਇਹ ਵੀਹ ਫੋਗਰਾਂ ਤੇ ਆ ਗਿਆ ਤਾਂ ਸੱਤ ਸੌ ਲੀਟਰ ਹੋ ਜਾਣਾ ਪਾਣੀ ਹੈ ਨਾ।
ਸੱਤ ਸੌ ਲੀਟਰ ਹੋ ਜਾਣਾ ਪਾਣੀ। ਜਿਵੇਂ ਅਸੀਂ ਜੇ ਟਾਈਮਰ ਲਗਾ ਦਾਂਗੇ ਤਾਂ ਸੌ ਇੱਕ ਲੀਟਰ ਘੱਟ ਹੋ ਜਾਏਗਾ ਪਾਣੀ।
ਆਹ ਫਿਰ ਪਾਣੀ ਉਹ ਤਾਂ ਹੈ ਹੀ ਆ, ਉਹ ਮੈਂ ਸਮਝ ਗਿਆ ਗੱਲ ਜੀ। ਕਿਸੇ ਨੇ ਰੈਗੂਲਰ ਚਲਾ ਰੱਖਣੇ, ਕਿਸੇ ਨੇ ਥੋੜ੍ਹਾ ਜਿਹਾ ਗੈਪ ਪਾ ਕੇ ਚਲਾਉਣਾ, ਤਾਂ ਉਹ ਫਰਕ ਪੈਂਦਾ ਹੀ ਪੈਂਦਾ।
ਰਹਿ ਗੈਪ ਫਰਕ
ਇਹ ਗੱਲ ਥੋੜ੍ਹੀ ਠੀਕ ਹੈ। ਅਤੇ ਜੇਕਰ ਕਿਸੇ ਵੀਰ ਭਾਈ ਨੇ ਇਹ ਫੋਗਰ ਸਿਸਟਮ ਲਗਾਉਣਾ ਹੋਇਆ ਤਾਂ ਨੰਬਰ ਤੁਹਾਨੂੰ ਪਹਿਲਾਂ ਬੋਲ ਕੇ ਹੀ ਦੱਸਿਆ ਹੋਇਆ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਅਤੇ ਕਿਉਂਕਿ ਇਹ ਗੂੰਗਾ ਧੰਨ ਹੈ, ਅਸੀਂ ਤਾਂ ਬੋਲ ਕੇ ਦੱਸ ਸਕਦੇ ਗਰਮੀ ਲੱਗ ਗਈ ਓਏ, ਸਾਨੂੰ ਤਾਂ ਪਾਣੀ ਦੇ ਦਿਓ ਓਏ, ਫਲਾਣਾ ਢਿਮਕਾ, ਆਪਾਂ ਰਾਹਤ ਪਾ ਲੈਂਦੇ ਗਰਮੀ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ। ਸਾਡਾ ਜੀਅ ਕਰਿਆ ਅਸੀਂ ਜਾ ਕੇ ਅੰਬ ਥੱਲੇ ਬੈਠ ਗਏ, ਕਿਤੇ ਹਵਾ ਵਾਲੀ ਏਰੀਏ 'ਚ ਏਰੀਏ 'ਚ ਬੈਠ ਗਏ, ਕੂਲਰ ਮੂਹਰੇ ਬੈਠ ਗਏ, ਪਰ ਇਹ ਜਿਹੜਾ ਗੂੰਗਾ ਧੰਨ ਹੈ ਇਹਨੇ ਉੱਥੇ ਹੀ ਖੜ੍ਹਾ ਰਹਿਣਾ, ਕਿਉਂਕਿ ਬੰਨੇ ਵੇ ਹੁੰਦੇ ਵਿਚਾਰੇ ਇਹ। ਤਾਂ ਇਹਨਾਂ ਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਪੱਖੇ ਪੁੱਖੇ ਲਾ ਕੇ ਰੱਖਣੇ ਚਾਹੀਦੇ ਆ। ਇਹੋ ਜਿਹੇ ਚਲੋ ਇੱਕ ਬਿਜ਼ਨਸ ਦੇ ਤੌਰ 'ਤੇ ਵੀ ਹੈ ਅਤੇ ਇੱਕ ਇਹਨਾਂ ਦੀ ਜਿੰਨੀ ਆਪਾਂ ਸੇਵਾ ਕਰ ਲਾਂਗੇ ਉਹਨਾਂ ਤੋਂ ਕੱਢ ਲਾਂਗੇ ਜੀ। ਚਲੋ ਜੀ, ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਬਖਸ਼ੇ ਜੀ ਤਰੱਕੀਆਂ। Bye bye.